ਚੱਲ ਬਾਈ ਫੜਾ ਵੀ।
ਐਵੇਂ
ਨਹੀਂ ਬਾਈ,
ਪੰਦਰਾਂ ਦੇ ਕੀਤੇ ਆ ਬਾਈ, ਇਹਦਾ ਸਾਢੇ ਚੌਦਾਂ ਕਹਿੰਦੇ, ਪੰਜ ਸੌ ਮੈਂ ਪਾਇਆ।
ਤੂੰ ਅਸੀਂ ਕਿ ਤੂੰ ਨਹੀਂ ਅਸੀਂ ਤੇ ਕਿੰਨੇ ਦਿਨ ਦੇਣੀ?
ਸਾਡੇ ਯਾਰ ਐ ਫਿਰ ਸਾਡੇ
ਇੱਕ ਦੀ ਤੂੰ ਕਰਾ ਦੀ, ਇੱਕ ਦੀ ਇਹ ਕਰਾ
ਬਾਈ, ਇੱਕ ਦੀ ਤੁਸੀਂ ਕਰਾ ਦਿਓ।
ਇੱਕ ਦੀ ਤੁਸੀਂ ਕਰਾ ਦਿਓ, ਇੱਕ ਦੀ ਇਹ ਕਰਾ ਦਿਓ, ਦੋ ਸੌ ਇਹ ਦੇ ਦੂਗਾ ਉਹ ਦੋ ਸੌ ਬਾਈ।
ਐ ਨਾ ਕਰੋ।
ਇਹਨੇ ਪੰਦਰਾਂ ਦਿਨ ਇਹ ਦਊ।
ਲੈ ਫਿਰ ਗਾਂ ਹੈ ਫੜ।
ਫਿਰ ਇਹ ਕਿਹੜਾ ਭੈਣ ਬੰਬ ਚੱਲਿਆ ਘਰੇ ਖੜੀ।
ਉਹ ਦੋ ਸੌ ਦੀ ਦੋ ਸੌ ਦੀ ਨਾ ਬਾਈ, ਦੋ ਸੌ।
ਉਹ ਬਾਈ ਯਾਰ, ਦੋ ਸੌ ਹੀ ਪੈਂਦਾ ਯਾਰ ਤੈਨੂੰ ਤਾਂ ਬਾਈ।
ਮੈਨੂੰ ਤਾਂ ਦੋ ਸੌ ਨਹੀਂ, ਐ ਨਾ ਕਰ, ਦੋਨੇ ਹੀ ਕਹਿ ਪਰਚੀ ਤੇ ਤੂੰ।
ਦੋਨੇ
ਦੋ ਸੌ ਦੀ ਇੱਕ।
ਉਵੇਂ ਚਾਰ ਸੌ ਜਿੰਦੇ, ਇੱਕ ਦਾ ਤੂੰ ਦੇ ਦੀ ਦੋ ਸੌ ਯਾਰ।
ਇੱਕ ਦਾ ਦੋ ਸੌ ਇਹ ਦੇ ਦੇਣਾ, ਇੱਕ ਦਾ ਤੂੰ ਦੇ ਦੀ।
ਹਾਂ, ਜਿੰਦਾ ਦਾ ਭੱਜਦਾ ਨਹੀਂ, ਬੋਲਦਾ ਨਹੀਂ ਯਾਰ, ਇੱਕ ਦਾ ਤੁਸੀਂ ਦੇ ਦਿਓ।
ਕੀ ਫਰਕ ਪੈਂਦਾ ਬਈ, ਉਹ ਲੱਗਦੀ।
ਕੁਛ ਨਹੀਂ ਹੁੰਦਾ ਬਾਈ।
ਉਹਦਾ ਪਤੰਦਰਾ ਆਪਣੀ ਗੱਲ ਮੋੜ ਦੇ, ਉਹਨੇ ਸਾਢੇ ਚੌਦਾਂ ਲਾਏ, ਪੰਜ ਸੌ ਪਾ ਹੀ ਦਿੱਤਾ।
ਤੇ ਯਾਰ ਅਸੀਂ ਕਿਹੜਾ ਮੋੜਿਆ ਤੇਰਾ ਯਾਰ ਬਾਈ, ਦੱਸ ਫਿਰ।
ਧੰਨਵਾਦ ਕਰਦੇ ਆ ਬਾਈ ਤੁਹਾਡਾ ਜੇ ਨਹੀਂ ਮੋੜਿਆ ਤਾਂ।
ਕੀ ਗੱਲ ਹੁੰਦੀ ਹੈ ਇਹਦੇ ਚ ਤਾਂ ਕੋਈ।
ਰਣ ਸਿੰਘ ਵਾਲਾ। ਪੈਸੇ ਗਿਣ ਲਓ ਬਾਈ। ਠੀਕ ਆ ਬਾਈ ਜੀ। ਹਾਂ ਲਈ ਪੰਦਰਾਂ ਹਜ਼ਾਰ ਚ, ਪੰਦਰਾਂ ਹਜ਼ਾਰ ਚ ਲੈ ਵੀ ਜਿੰਦੇ ਨੂੰ ਦਵਾ ਤੇ ਆਹ ਦੋ ਬੱਕਰੇ। ਕੇਵਲ ਠੀਕ ਹੋ ਗਿਆ ਸੌਦਾ ਬਾਈ?
ਵਧੀਆ ਵਧੀਆ।
ਠੀਕ ਹੈ।
ਤੂੰ ਜਾਇਜ਼ ਕਰ ਲਓ ਸਾਹਮਣੇ, ਜਾਇਜ਼ ਕਰ ਲਓ।
ਇਹ ਤੂੰ ਆ ਵੇਖ ਲੈ।
ਪੈਸੇ ਇਹਦੇ ਤੇ ਲਾਇਆ।
ਪੈਸੇ ਵਜਨ ਵੇਖ ਲੈ ਦਾ।
ਪੈਸੇ ਇਹਦੇ ਤੇ ਲੱਗੇ। ਨਾਲੇ ਬੱਕਰੀਆਂ ਕਰਦਾ।
ਬੱਚਾ ਵੀ ਸੋਹਣਾ।
ਤੂੰ ਦੱਸ ਦੇ ਫਿਰ ਕਿੰਨੀ ਗੱਲ ਲੱਗੂ।
ਇਹ ਰੱਖ ਲੈ ਸੱਤ, ਚਲੋ ਖੜਾ ਰਹਿਣ।
ਇਹ ਤੇ ਕੀ ਕਰਨਾ
ਫਿਰ ਦੱਸ।
ਸਾਢੇ ਅੱਠ ਦਾ ਪਾ ਗਲੇ
ਬੋਲ।
ਜੋੜੀ ਪਾਲਾ ਫਿਰ ਯਾਰ ਭਾਊ।
ਰੱਖਣਾ ਬੰਦ।
ਉਹ ਰੱਖ ਲੈ ਫੇਰ ਤੇ ਮੈਂ ਦੱਸ ਕੇ ਸ਼ੀਰੇ ਨੂੰ।
ਕਿੰਨੇ ਕਹਿੰਦਾ ਤੂੰ?
ਦੱਸ
ਕਿੰਨੇ ਕਿੰਨੇ ਗਿਆ?
ਕਾਹਦੇ ਪਿੱਛੇ ਤੂੰ ਨੌ ਹਜ਼ਾਰ ਦਾ ਤੇ ਗੱਲ ਰਹਿਣ ਦੇ।
ਕਿੰਨੇ ਦਾ?
ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ।
ਕਿੰਨੇ ਦਾ ਕਹਿੰਦਾ?
ਫਿਰ ਮੈਂ
ਕਿੰਨੇ ਦਾ ਗਿਆ? ਕਿੰਨੇ ਦਾ ਗਿਆ?
ਨਾ ਨੋ ਤਾਂ ਫਿਰ ਮੈਂ ਉਹ ਨਹੀਂ
ਠੀਕ ਆ ਯਾਰ।
ਠੀਕ ਆ, ਫੜ ਲੈ ਯਾਰ।
ਓਏ ਠੀਕ ਤੇ ਰੱਖੂ ਇਹਨੂੰ।
ਮੰਨਣਾ ਸੀਰੇ ਦੀ ਤੂੰ ਕਾਹਦੋਂ ਕਰਦਾ?
ਉਹ ਨਹੀਂ ਹੁੰਦਾ।
ਆ ਵਪਾਰੀ ਬੰਦਾ।
ਉਹ ਨਹੀਂ ਹੁੰਦਾ ਭਾਊ ਯਾਰ, ਇਹ
ਦੇ ਦੇ ਯਾਰ।
ਆ ਫੜ ਓਏ। ਤੇਰੇ ਹੁੰਦੇ ਤੇਰੇ ਆ ਜਿਹਦੇ ਮਰਜ਼ੀ ਦਾ ਲੈਣਾ ਮੇਰੇ ਨਾਲ ਆਪ ਧੱਕੇ ਨੇ ਲੈਂਦਾ, ਹਜ਼ਾਰ ਕਢਾ ਕੇ ਲੈਣਾ ਦਾ ਮੁੰਡਾ ਪਾ ਦੇ ਲੈ।
ਮੈਂ ਉਹ ਸੱਤ ਤੇ ਲਾਉਂ ਦੋਵੇਂ।
ਫੜ, ਕਿੰਨੇ ਦੇ ਮਰਜ਼ੀ।
ਆ ਤੇਰੇ ਠੀਕ ਆ ਜਿੰਦਿਆ।
ਫੜ ਲੈ ਕੋਣ।
ਸਾਢੇ ਨੌ ਦੇ ਹੋ ਗਿਆ।
ਚੱਲ ਫੜਾਓ ਯਾਰ।
ਜਾ ਫੜਾ।
ਸਹੀ ਗੱਲ ਹੈ, ਮੈਂ ਤਾਂ ਕਰਦਾ ਰੱਖ ਲੈ, ਖਾਈ ਆਪ ਆਪਣੀ।
ਬਸ ਠੀਕ ਆ। ਲੈ ਵੀ ਭਾਊ ਨੂੰ ਦਵਾ ਦਾ ਇੱਥੋਂ ਹੀ ਜਿੰਦੇ ਤੋਂ ਹੀ ਹੁਣੇ ਹੀ ਸਾਢੇ ਨੌ ਦਾ ਬੱਕਰਾ ਤੁਹਾਨੂੰ ਫੇਰ ਵਿਖਾ ਦਿੰਦੇ ਆ। ਭਾਊ ਠੀਕ ਆ, ਸੌਦਾ ਹੋ ਗਿਆ? ਬਹੁਤ ਵਧੀਆ ਹੋ ਗਿਆ। ਹਾਂ ਲੈ ਵੀ ਸਾਢੇ ਨੌ ਦਾ ਭਾਊ ਨੂੰ ਬੱਕਰਾ ਦਵਾਤਾ। ਠੀਕ ਆ ਭਾਊ, ਪਿੰਡ ਕਿਹੜਾ ਸੀ ਆਪਣਾ? ਸਰਜੀਤਪੁਰਾ। ਸਰਜੀਤਪੁਰਾ। ਠੀਕ ਆ ਬਾਈ।
ਇਹ ਕਰਮਾਂ ਜਿਹੜੀ ਤੇਰੇ ਵਧੀਆ ਕੀਤਾ ਤੂੰ, ਵਧੀਆ ਕੀਤਾ।
ਪਹਿਲਾਂ ਲੈ ਲੈ ਪੈਸੇ, ਫਿਰ ਮੇਵਣ।
ਪਹਿਲਾਂ ਹਾਂ ਗਿਣ
ਗੱਬਣ ਦੀ ਗਾਰੰਟੀ ਆ।
ਠੀਕ ਹੈ ਫਿਰ ਇੰਨੇ ਦਾ।
ਢਾਈਆਂ ਮਹੀਨਿਆਂ ਦੀ ਐ ਬਾਈ ਗੱਬਣ, ਐਵੇਂ ਤਾਂ ਦੁੱਧ ਸੁਕਾਉਂਦੀ ਨਹੀਂ।
ਤੈਨੂੰ ਵੀ ਵਧੀਆ, ਉਹਨੂੰ ਵੀ ਵਧੀਆ ਯਾਰ।
ਦੁੱਧ ਦਾ ਪਰਚੀ ਤੇ ਮੜਾ ਲਿਖ ਦੇ ਗੱਬਣ ਕਰਕੇ ਲਈ ਆ।
ਦੁੱਧ ਤਾਂ ਉਹ ਸੁਕਾ ਜਾਂਦੀਆਂ ਹੁੰਦੀਆਂ ਕਈ ਵਾਰ।
ਆਪਾਂ ਤੇਰੀ ਗਾਰੰਟੀ ਤੇ ਲੈਣੀ ਆ ਬਈ।
ਕੋਈ ਨਹੀਂ, ਕੋਈ ਨਹੀਂ।
ਦੁੱਧ ਤਾਂ ਪਤਾ ਨੂੰ ਜ਼ਿਆਦਾ ਟਾਈਮ ਹੋ ਗਿਆ ਸੂਈ ਨੂੰ ਵੀ ਸੁਕਾ ਜਾਂਦਾ। ਉਹ ਦੁੱਧ ਸੁਕਾਈ ਬੈਠੀ ਲਫੰਡ।
ਹਣੀ ਲਿਖ ਦੀ ਤੇ ਗਾਰੰਟੀ ਬਈ।
ਫਲ ਸੈੱਟ ਜੇ ਮਰ ਜਿਓ ਮੇਰੀ ਆ, ਜੇ ਖਾਲੀ ਨਿਕਲਿਆ ਹੀ ਹਾਂ ਤੇ ਬਈ ਸਾਂਭ ਸੰਭਾਈ ਵੀ ਤੈਨੂੰ ਦੇਣੀ ਪਊਗੀ ਕਿਤੇ ਤੂੰ ਕੱਲ ਨੂੰ।
ਬੱਚੇ ਵੀ ਖਾਣੇ ਤੂੰ ਬੱਚੇ ਬਹੁਤ ਛੱਡ ਗਿਆ, ਬੱਚੇ ਵੀ ਖਾਈ ਇਹਨਾਂ ਨੂੰ।
ਉਹ ਤਾਂ ਮੇਰੀ ਆ, ਉਹ ਤਾਂ ਮੇਰੀ ਆ, ਮੈਂ ਆਖੀ ਜਾਂਦਾ।
ਹਾਂ ਨਹੀਂ ਦੱਸੇ ਤੂੰ ਦੱਸੇ ਨਾ ਤੂੰ ਰੱਖ ਦੇ।
ਆਹੋ ਸਹੀ ਗੱਲ ਹੈ।
ਨਹੀਂ ਨਹੀਂ ਫੇਰ ਕਰਦੇ ਰੌਲਾ ਪੈ ਜਾਂਦਾ।
ਵਾਰੀ ਬੰਦਾ ਯਾਰ ਐ ਥੋੜੀ ਕਰੂਗਾ, ਇੱਕ ਮੰਡੀ ਤੇ ਜਾਂਦਾ।
ਇਹ ਵੀ ਇੱਕ ਮੰਡੀ ਦੇ ਆਉਂਦੇ ਰੋਡਾਂ ਵਾਲੇ, ਇਹ ਕਿਹੜਾ ਦੂਜੀ ਦੇ ਨਹੀਂ ਆਉਂਦੇ। ਗੱਲ ਤਾਂ ਲਿਖਾਈ ਚੰਗੀ ਹੁੰਦੀ ਹੈ।
ਨਹੀਂ ਨਹੀਂ ਉਹ ਤਾਂ ਬਾਈ ਜਮਾ ਹਾਂ।
ਉਹਨਾਂ ਦੇ
ਲੈ ਵੀ ਸੁੱਖ ਭਲਾਈਆਂ ਲੈਣ ਦਬਾਤੀ ਆ ਬੱਕਰੀ, ਢਾਈ ਮਹੀਨਿਆਂ ਦੀ ਗੱਬਣ ਦੱਸਦੇ ਆ ਬਾਈ ਹੋਰੀ।
ਗੱਬਣ ਦੱਸੀ ਜਾਂਦੀ ਹੈ।
ਗੱਬਣ ਆ ਬੱਕਰੀ, ਉਹੀ ਦੱਸੀ
ਬੱਕਰੀ ਗੱਬਣ ਦੱਸੀ ਜਾਂਦੀ ਹੈ, ਦੱਸੀ ਜਾਂਦੀ ਹੈ।
ਨਹੀਂ, ਮੇਰੀ ਗੱਲ ਸੁਣ, ਇੱਧਰ ਕਰ ਮੂੰਹ।
ਇਧਰ ਮੂੰਹ ਕਰ ਬਾਈ।
ਇਹ ਬੱਕਰੀ ਗੱਬਣ ਕਰਕੇ ਦਿੱਤੀ ਨੇ ਬਾਈ ਨੇ, ਠੀਕ ਆ?
ਠੀਕ ਆ।
ਜੇ ਬੱਚਾ ਹੱਟ ਜੇ ਬਾਈ ਦਿਖਾਊਗਾ ਵੀ ਬੱਚੇ ਹਿੱਟੇ ਪਏ ਆ, ਆਹ ਵੇਖ ਲਓ ਬੱਚੇ।
ਠੀਕ ਆ।
ਤੇ ਗਾਰੰਟੀ ਪਰਚੀ ਤੇ ਲਿਖ ਕੇ ਦੇਣੀ ਆ ਉਹਨੂੰ।
ਠੀਕ ਆ।
ਠੀਕ ਆ।
ਕਿੰਨੇ ਸੌਦਾ ਕਰਾਤਾ?
ਪੰਦਰਾਂ ਹਜ਼ਾਰ ਦਾ।
ਲਿਖਾਈ ਆਪੋ ਆਪਣੀ।
ਖਾਲੀ ਹੋਈ ਵਾਪਸ ਹੋਊਗੀ।
ਖਾਲੀ ਹੋਈ ਦਾ ਵਾਪਸ ਹੋਊਗੀ ਤੇ ਸੰਭਾਈ ਵੀ ਬਾਈਆਂ ਨੂੰ ਪਊਗੀ। ਨਹੀਂ ਨਹੀਂ ਸਹੀ ਆ, ਸਹੀ ਆ। ਕਿਹੜਾ ਪਿੰਡ ਸੀ ਬਾਈ ਆਪਣਾ? ਡੋੜ ਡੋੜ। ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ।
ਕਿਹਨੇ ਲਈ ਸੌ ਦਾ?
ਇਹਨੇ ਲੈ ਲਈ।
ਸੁਖਣੇ।
ਇਹ ਦਸ ਲਾਈ, ਗਿਆਰਾਂ, ਬਾਰਾਂ, ਪੰਦਰਾਂ, ਉਹ ਵੀਹ ਕਹਿੰਦਾ ਜੀ ਯਾਰ, ਇਹ ਕਰਮਾਂ ਦੀ
ਨਹੀਂ ਨਹੀਂ ਸਹੀ ਹੈ ਯਾਰ।
ਚਲੋ ਬਈ।
ਪੰਦਰਾਂ ਹਜ਼ਾਰ ਦੀ ਉਹਨਾਂ ਬੱਕਰੀ ਦੀ। ਓਏ ਆਦਰ ਯਾਰ ਮੀਤੇ ਆ ਲੈ ਓਏ ਸਾਡੇ ਬੰਦ।
ਸਾਢੇ ਪੰਜ ਹਜ਼ਾਰ ਦੀ ਵੇਚਤੀ। ਕਿਹੜੀ ਆ ਬਾਈ? ਆਹਾ।
ਉਹਨੇ ਗਾਂ ਦਾ ਇੱਥੇ ਹੋ ਜਾ ਆ ਫੜ।
ਆਹੋ।
ਲੈ, ਆਹ ਬੱਕਰੀ।
ਭਾਜਾ ਕੋਈ ਨਹੀਂ, ਭਾਜਾ ਹਜ਼ਾਰ ਪਹਿਲਾਂ ਹੋ ਗਈ ਬਾਈ, ਹੋ ਗਈ ਬਈ ਯਾਰ।
ਬੋਲਿਆ ਨਹੀਂ ਮੈਂ।
ਕਿੰਨੇ ਚ?
ਸਾਢੇ ਪੰਜ ਹਜ਼ਾਰ ਦੀ ਹੋ ਗਈ, ਲਿਖਾਈ ਨਾ ਕਰਾਊਗਾ।
ਬਾਈ ਜੀ ਕਿਹੜਾ ਪਿੰਡ ਸੀ? ਦੌੜੀ ਖਾਣਾ। ਦੌੜੀ ਖਾਣੇ ਤੋਂ ਆਏ ਸੀ। ਲੈ ਵੀ ਆ ਬੱਕਰੀ ਦਵਾਤੀ ਆ ਸਾਢੇ ਪੰਜ ਹਜ਼ਾਰ ਚ ਤੇ ਠੱਠੀ ਭਾਈ ਵਾਲੇ ਤੋਂ ਦਵਾਤੀ ਆ ਬਜ਼ੁਰਗ ਤੋਂ। ਪੈਸੇ ਗਿਣ ਲਓ, ਪੈਸੇ ਗਿਣ ਲਓ ਬਾਈ, ਸਹੀ ਗੱਲ।
ਬੱਚਾ ਬੱਚਾ ਤਾਂ ਹੈ ਕੋਈ।
ਬਾਈ ਦੀ ਦੁੱਧ ਪੀਣ ਵਾਸਤੇ ਲਈ ਆ ਬਾਈ।
ਬਾਈ ਜੀ।
ਸਾਢੇ ਪੰਜ ਲਿਖਾਈ ਇਹਦੀ ਬਾਈ ਦੀ ਆ।
ਠੀਕ ਹੈ।
ਠੀਕ ਆ।
ਬਾਈ ਹਲੇ ਵੀ ਦੇਖ ਲਈ ਘਰਾਂ।
ਆ ਲਾ ਦੇ ਤੇ ਵੀਡੀਓ ਥੱਲੇ ਥਾਣ ਤੇ।
ਹਾਂ।
ਧਾਰਾ ਤੂੰ ਚੈੱਕ ਕਰ ਲਾ।
ਬਾਈ ਆਪਦੀਆਂ ਸਹੀ ਗੱਲ ਤਾਰਾ।
ਚੱਲਦੀ ਆ।
ਨਹੀਂ ਨਹੀਂ, ਲੈ ਗੰਨੇ ਵਾਂਗੂ ਦਾ ਧਾਰਾਂ ਯਾਰ, ਲੈ।
ਵੇਖੋ ਸਾਨੂੰ ਕਿ ਪਿਉਣਾ।
ਇੱਧਰ ਨੂੰ ਜਾਉੜੀ
ਅੱਛਾ ਧਾਰ ਜੀ ਕਰਮ ਵਾਲਿਆਂ ਦੇ ਪੈਂਦੇ ਛਿੱਟੇ।
ਸਹੀ ਗੱਲ ਆ। ਠੀਕ ਆ ਬਾਈ।
ਠੀਕ ਆ, ਲਾਲਾ ਝੋਲਾ ਬਾਈ।
ਝੋਲਾ ਲਾ ਲਓ ਬਾਈ।
ਵਾਰ ਫਿਰ ਅਗਲਾ ਵੀ ਨਹੀਂ ਜਾਂਦਾ ਹਨਾ। ਨਹੀਂ ਜਿਹੜਾ ਫੜ ਲਿਆ ਸੀਗਾ।
ਬਾਬਾ
ਬੱਕਰੀ ਕਾਟੋ ਖਰਾਬ।
ਉਹ ਮੜ ਕੇ ਧਾਰਾਂ ਮਾਰ ਲਈ ਬਾਬਾ, ਧਾਰਾਂ ਮਾਰ ਲਈ।
ਸਹੀ ਆ, ਓਕੇ ਆ ਤਾਂ ਵੇਖ ਲਈ ਬੱਕਰੀ, ਮੈਂ ਉੱਤੇ ਹੀ ਚੈੱਕ ਕੀਤੀ ਸੀ।
ਉਹਦੇ ਵੀ ਇਹਨੇ ਵੇਖੀ ਸੀ, ਇਹ ਲੈਂਦਾ ਸੀਗਾ ਯਾਰ। ਅੰਕਲ ਬਾਬਾ ਪਠੋਰਾ ਫੜ ਕੇ ਰੱਖਿਆ ਯਾਰ ਗੱਡੀ 'ਚ। ਖੁਸ਼ ਏ? ਆ ਲੈ ਝੋਲਾ ਲਾ ਦੇ ਤੂੰ।
ਝੋਲਾ ਲਾ।
ਆ ਫੜਿਆ, ਆ ਫੜਾ। ਬੋਝ ਬੋਝ ਬੋਝ। ਓਕੇ ਆ ਤਾਂ ਥਣਾ ਦੀ ਓਕੇ ਆ ਜੀ।
ਲੈ ਵੀ ਦੋਸਤੋ, ਆਪਾਂ ਬਾਈ ਸੁੱਖ ਨਾਲ ਵੀ ਗੱਲ ਕਰਾਂਗੇ, ਨਾਲ ਬਾਈ ਖੁਸ਼ੀ ਆਏ ਇਹਦੇ ਨਾਲ ਵੀ ਗੱਲ ਕਰਾਂਗੇ। ਪਿਛਲੀ ਵਾਰ ਨਾ ਉਹ ਬਾਈ ਮੋਟੇ ਨੂੰ, ਮੈਂ ਤਾਂ ਉਹਨੂੰ ਮੋਟਾ ਹੀ ਕਹਿਣਾ ਜਿਹਦੇ ਉਹ ਸ਼ਰਟਾਂ ਹੀ ਵਾਲੀ ਆ ਲੈਣਾ ਹੀ ਪਾਈ ਹੈ ਸ਼ਰਟ, ਤੇ ਉਹਨੂੰ ਬੱਕਰੀ ਦਵਾਈ ਸੀ ਦੋ ਪਿੱਛੇ ਪੱਠਾਂ ਸੀਗੇ ਬੱਕਰਾ ਪੱਠ ਬੱਕਰਾ।
ਪੱਠ ਬੱਕਰਾ।
ਉਹ ਥੋੜਾ ਜਿਹਾ ਨੁਕਸ ਕਰਨਾ ਉਦੋਂ ਮੁੰਡੇ ਨੇ ਵੇਖਿਆ ਨਹੀਂ ਆ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ ਵੀ ਕਿਵੇਂ ਬਾਈ ਸੁੱਖ ਨੇ ਗੱਲ ਸਹੀ ਸੁਣੀ ਆ। ਬਾਈ ਕਿਵੇਂ ਹੋਇਆ ਹੁਣ ਸੌਦਾ ਤੁਹਾਡਾ?
ਹੁਣ ਸੌਦਾ ਬਈ ਵਧੀਆ ਹੋਇਆ ਇਹ ਬੰਦੇ ਨੇ ਪੂਰੀ ਵਧੀਆ ਕੀਤੀ, ਉਹ ਜੀ ਗੱਲ ਨਹੀਂ ਕੀਤੀ। ਕਈ ਬੰਦੇ ਕਹਿ ਦਿੰਦੇ ਆ ਬਈ ਉਦੋਂ ਚੈੱਕ ਕਰ ਲੈਂਦਾ, ਠੀਕ ਆ।
ਠੀਕ ਆ।
ਵਿਚਾਰੇ ਨੇ ਬੱਕਰੀ ਬਈ ਵਧੀਆ ਹੁਣ ਬਟਾਲੀ ਬੱਕਰੀ ਲੈ ਲਈ ਤੇ ਵਧੀਆ ਬੱਕਰੀ ਦੇਤੀ ਹੁਣ ਇਹਨੇ।
ਵਧੀਆ।
ਬਈ ਉਹ ਜੀ ਗੱਲ ਨਹੀਂ ਕੀਤੀ
ਵੀ ਵਪਾਰੀਆਂ ਵਾਲੀ ਜਾਂ ਵੀ ਕਿਸੇ ਉਵੇਂ ਗੱਲ ਨਹੀਂ ਕੀਤੀ ਕਈ ਵਾਰੀ। ਹਾਂ ਠੀਕ ਆ।
ਕੀਤੀ, ਹਾਂ
ਹੁਣ
ਮੁੰਡੇ ਵੀ ਬਹੁਤ ਵਧੀਆ ਸੀ ਜਿੱਤ ਕੇ ਲਾਲੇ ਨਵੇਂ ਮੁੰਡੇ ਆ।
ਠੀਕ ਆ।
ਇਹਨਾਂ ਨੇ ਬੜੇ ਪਿਆਰ ਨਾਲ।
ਠੀਕ ਆ।
ਆਮ ਹੀ ਦੂ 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 ਉਹ ਲੜ ਪਏ, ਉਹ ਲੜ ਪਏ, ਆਰਾਮ ਨਾਲ ਆਇਆ ਮੁੰਡੇ ਨੇ ਸ਼ਾਬਾਸ਼, ਮੁੰਡੇ ਨੂੰ ਮੈਂ ਜਾਣਦਾ ਨਹੀਂ।
ਠੀਕ ਆ।
ਬਹੁਤ ਵਧੀਆ ਢੰਗ ਨਾਲ ਤਰੀਕੇ ਨਾਲ ਵਧੀਆ ਲੈਣ ਦੇਣ, ਉਹ ਵੀ ਖੁਸ਼ ਆ, ਇਹ ਵੀ ਖੁਸ਼ ਆ।
ਤੇ ਹੁਣ ਮੰਨ ਗਿਆ ਕਿਹੜੀ
ਬੰਦਾ ਆ ਗਿਆ ਤੇ ਨਹੀਂ ਗੱਲ ਨਹੀਂ ਬਣਨੀ ਸੀ।
ਤੇ ਕਿਹੜੀ ਬੱਕਰੀ ਹੁਣ ਬਾਈ ਦਿੱਤੀ ਇਹਨੂੰ?
ਹੁਣ ਬਈ ਉਹ ਕਾਲੀ ਖੜੀ ਆ ਬੂਰ ਕੰਨੀ।
ਕਿੰਨੇ ਪੈਸਿਆਂ 'ਚ ਕੀ ਨਿਬੜਿਆ ਤੁਹਾਡਾ?
ਹੁਣ ਬਈ ਪੈਂਹਠ ਸੌ ਦਿੱਤਾ ਨਾਲ ਬਈ।
ਸੁੱਖ ਨੇ ਤੁਸੀਂ ਦਿੱਤਾ ਤੇ ਬੱਕਰੀ ਉਹ ਲੈ ਲਈ।
ਹਾਂ, ਨਹੀਂ ਸੀ ਦਿੱਤਾ ਬਈ। ਹਾਂ।
ਠੀਕ ਆ, ਜਿਹੜੀ ਉਹ ਕਾਲੀ ਦਾ ਤੁਸੀਂ ਕਹਿੰਦੇ ਸੀਗੇ।
ਜਿੰਨੇ ਦੀ ਆਈ ਸੀ ਉਹਨੇ ਦੀ ਦਿੱਤੀ, ਖਰਚਾ ਜਿਹੜਾ ਇਹਦਾ ਲੱਗਾ ਉਹ ਛੱਡਤਾ ਨੇ।
ਨਹੀਂ ਉਹ ਤਾਂ ਠੀਕ ਆ ਬੰਦਾ ਸੁੱਖ ਭਲਾਈਆਂ ਨਾ। ਆਪਣਾ ਕਿਹੜਾ ਪਿੰਡ ਸੀ ਬਾਈ?
ਮੱਤਾ ਬਈ।
ਮੱਤਾ। ਤੇ ਬਾਈ ਦਾ ਜਿੱਤ ਗਿੱਲ ਸੀਗਾ। ਆਜੋ ਬਾਈ ਤੁਹਾਨੂੰ ਬੱਕਰੀ ਵਿਖਾ ਦਿੰਦਾ। ਠੀਕ ਆ ਬਾਈ। ਲੈ ਵੀ ਦੋਸਤੋ, ਆਹ ਬੱਕਰੀ ਸੀ ਜਿਹੜੇ ਪਿਛਲੀ ਵਾਰ ਲੈ ਗਏ ਸੀਗੇ ਬਾਈ ਜਿੱਤ ਗਿੱਲ ਤੋਂ, ਤੇ ਉਹ ਥੋੜਾ ਜਿਹਾ ਕਾਰਨ ਮੰਨ ਕੇ ਕਹਿੰਦੇ ਬਾਈ ਯਾਰ ਖਾਂਦੇ ਪੀਂਦੇ ਨਹੀਂ, ਤੇ ਬਾਈ ਸੁੱਖ ਨੇ ਵਧੀਆ ਗੱਲ ਸੁਣੀ ਆ। ਠੀਕ ਆ, ਬਾਈ ਖੁਸ਼ੀ ਵਰਗਿਆਂ ਨੇ ਵਧੀਆ ਕੰਮ ਸੌਦਾ ਕਰਵਾਤਾ। ਬਾਕੀ ਜਿਹੜੀ ਬੱਕਰੀ ਲਈ ਆ ਉਹ ਬੱਕਰੀ ਤੁਹਾਨੂੰ ਵਿਖਾ ਦੇਣਾ। ਉਹ ਕਿੱਥੇ ਖੜੀ ਆ?
ਉਹ ਚੱਲ ਬਈ ਉਹ
ਲੈ ਵੀ ਦੋਸਤੋ, ਆਹ ਬੱਕਰੀ ਆ ਬਾਈ। ਹੁਣ ਆਹ ਚੈੱਕ ਚੁੱਕ ਕਰ ਲਈ ਸਹੀ?
ਹਾਂ ਹਾਂ ਸਹੀ ਆ ਬਈ, ਚੈੱਕ ਕਰ ਲਈ ਜਾਵਾਂ।
ਠੀਕ ਆ, ਹੁਣ ਤਾਂ ਨਹੀਂ ਕੋਈ ਅੱਗੇ ਜਿਵੇਂ ਕਹਿੰਦੇ ਥਾਣ ਥੂਣ ਚ ਗੰਡਾ ਗੁੰਡਾ ਹਨਾ?
ਨਹੀਂ ਨਹੀਂ ਸਹੀ ਆ ਬਈ।
ਹੁਣ ਸਹੀ ਆ?
ਹਾਂ ਹਾਂ ਓਕੇ ਆ ਬਈ।
ਠੀਕ ਆ। ਲੈ ਵੀ ਬਾਈ ਕਹਿੰਦਾ ਹੁਣ ਓਕੇ ਆ, ਇਹਦਾ ਗਾਂ ਸਾਡੀ ਜ਼ਿੰਮੇਵਾਰੀ ਆ। ਠੀਕ ਆ ਬਾਈ।
ਹੁਣ ਨਹੀਂ ਸਹੀ ਆ।
ਤੇ ਇਹਦੇ ਮਗਰ ਕੀ ਜਾਨਵਰ ਆ ਬਾਈ?
ਇਹਦੇ ਮਗਰ ਦੋ ਬੱਕਰੇ ਆ ਬਈ।
ਦੋ ਬੱਕਰੇ ਆ?
ਦੋ ਲਾਲ ਬੱਕਰੇ।
ਮੈਂ ਪੂਰੇ ਟੌਪ ਦੇ ਆ।
ਬੱਕਰੇ ਪੂਰੇ ਟੌਪ ਦੇ ਬੱਕਰੇ ਆ।
ਠੀਕ ਆ।
ਹਜ਼ਾਰ ਦੇ ਬੱਕਰੇ ਆ, ਗੱਡੀ ਜਾਵੇ।
ਠੀਕ ਆ ਬਾਈ, ਬੱਕਰੇ ਵੀ ਤੁਹਾਨੂੰ ਵਿਖਾ ਦਿੰਨੇ ਆ।
ਹੁਣ ਤਾਂ ਨੇ ਪਰ ਰੱਖ ਲਿਆ ਬਸ।
ਨਹੀਂ ਨਹੀਂ ਸਹੀ ਆ ਯਾਰ ਮੁੰਡਾ, ਕਿਉਂਕਿ ਪਤਾ ਗੱਲ
ਇਹ ਬੰਦਾ ਵਧੀਆ ਯਾਰ, ਕੋਈ ਚੱਕਰ ਹੀ ਨਹੀਂ ਉਹ ਜਾ।
ਠੀਕ ਆ।
ਹਾਂ।
ਲੈ ਵੀ ਦੋਸਤੋ, ਆਹ ਬੱਕਰੀ ਨਾਲ ਵੱਟਾ ਸੱਟਾ ਫਿਰ ਕਰਾਉਣਾ ਪਿਆ ਤੇ ਬਾਕੀ ਪੈਂਹਠ ਸੌ ਰੁਪਈਆ ਬਾਈਆਂ ਨੇ ਦਿੱਤਾ ਸੀਗਾ। ਤੇ ਤੁਹਾਨੂੰ ਬੱਕਰੇ ਵਿਖਾ ਦਿੰਨੇ ਆ ਗੱਡੀ 'ਚ ਫਿਰਦੇ ਇਹਦੇ ਦੋ ਬੱਚੇ। ਲੈ ਵੀ ਦੋਸਤੋ, ਹਾਂ ਆਹ ਦੋ ਬੱਕਰੇ ਹੋਏ ਆ ਸੌਦੇ, ਪੈਂਹਠ ਸੌ ਰੁਪਈਆ ਦਿੱਤਾ।
ਉਹੀ ਪੰਜ ਸੌ ਤੁਸੀਂ ਪਾਉਣਾ, ਉਹੀ ਤੁਸੀਂ ਦੇ ਦੋਗੇ ਬਰਾਬਰ।
ਆਹ ਬੱਕਰੀ ਦਿੱਤੀ ਆ ਤੇ ਪੈਂਹਠ ਸੌ ਜਿੱਤ ਗਿੱਲ ਵਾਲੇ ਨੇ ਦਿੱਤਾ ਬਾਈ ਸੁੱਖ ਨੂੰ। ਠੀਕ ਆ, ਦੋ ਬੱਕਰੇ ਆ ਪੂਰੇ ਚੰਗੇ ਤਕੜੇ ਬੱਕਰੇ ਆ, ਤੁਸੀਂ ਦੇਖ ਸਕਦੇ ਹੋ।
ਪਾਉ ਥਣ ਵੇਖੀ ਇਹਦੇ ਯਾਰ।
ਬਹੁਤ ਵਧੀਆ ਬਾਈ ਜੀ। ਚਲੋ ਸੌਦਾ ਲਾ ਲਓ ਜਾਂ ਜਿਵੇਂ ਵੀ ਬੱਕਰੀ ਮੋੜ ਮੜਾਈ ਹੋਈ ਆ, ਵਧੀਆ। ਸੁੱਖ ਨੇ ਵੀ ਗੱਲ ਸੁਣੀ, ਉਹ ਬਾਈ ਵੀ ਆਏ ਸੀਗੇ, ਉਹਨਾਂ ਨੇ ਵੀ ਵਧੀਆ ਸੁਣੀ ਆ ਗੱਲ ਹਨਾ। ਕਈ ਵਾਰੀ ਨਵੇਂ ਬੰਦੇ ਨੂੰ ਨਹੀਂ ਪਤਾ ਲੱਗਦਾ। ਇਹ ਬੱਕਰਾ ਮੰਡੀ ਬਹੁਤ ਵਧੀਆ ਬਾਈ ਪਿੰਡ ਸੇਢਾ ਸਿੰਘ ਵਾਲੇ ਦੀ, ਜਿੱਥੇ ਕਿ ਨਿਆਂ ਹੁੰਦਾ ਹਨਾ। ਕਈ ਵਾਰੀ ਬੰਦਾ ਗੱਲ ਹੀ ਨਹੀਂ ਸੁਣਦਾ, ਕਈ ਵਾਰੀ ਹੋਰ ਮੰਡੀਆਂ ਦੀ ਗੱਲ ਹੁੰਦੀ, ਅਗਲਾ ਕਹਿੰਦਾ ਬਾਈ ਉਦੋਂ ਪਹਿਲਾਂ ਵੇਖ ਲੈਂਦੇ ਤੁਸੀਂ, ਪਰ ਉਹ ਜੀ ਗੱਲ ਨਹੀਂ ਹੋਈ। ਠੀਕ ਆ, ਧੰਨਵਾਦ ਬਾਈ ਤੁਹਾਡਾ ਸਾਰੇ ਭਰਾਵਾਂ ਦਾ ਜਿਹੜੇ ਵੀਡੀਓ ਵੇਖਦੇ ਆ। ਤੇ ਤੁਸੀਂ ਬਾਈ ਜ਼ਰੂਰ ਪਹੁੰਚਿਆ ਕਰੋ ਹਰ ਬੁੱਧਵਾਰ ਪਿੰਡ ਸੇਢਾ ਸਿੰਘ ਵਾਲੇ ਬੱਕਰਾ ਮੰਡੀ ਲੱਗਦੀ ਆ।
ਕਿੰਨੇ ਦੀ ਹੋ ਗਈ?
ਆਪੋ ਆਪਣੀ ਕਿਹਾ, ਆਪੋ ਆਪਣੀ ਆ ਬਈ, ਆਪੋ ਆਪਣੀ ਕਿਹਾ।
ਭਾਈ ਇਹਨਾਂ ਨੇ ਚਾਰ ਸੌ ਪਾਇਆ
ਕਿੰਨੇ ਚ ਹੋ ਗਈ
ਔਰ ਜੁਪਿਆ ਕਾ ਪਿਆ ਉਹਦੇ ਬੰਦਾ
ਤੇ ਲਿਖਾਈ ਪਿੱਛੇ ਨਾ। ਨਹੀਂ ਲਿਖਾਈ ਖੋਲ ਬਾਈ, ਖੋਲ ਖੋਲ ਖੋਲ
ਆ ਬੰਦੇ ਨੇ ਮੂੰਹ ਲਾਉਣੀ ਆ ਫਿਰ।
ਆ ਬੱਕਰੀ ਦਾ ਸੌਦਾ ਬਾਈ?
ਮੈਂ ਉਹ ਸਹੀ ਗੱਲ ਹੈ।
ਪੁੱਛਦੇ ਆ ਯੂਪੇ ਤੋਂ। ਕਿੰਨੇ
ਉਹ ਤਾਂ ਮੈਨੂੰ ਦਿੰਦੇ ਸੀ, ਮੈਂ ਕਿਹਾ ਚੱਲ
ਮਾਲੀ ਨੇ ਦਵਾਈ ਆ, ਇਹਨੇ ਦਵਾਈ ਸਾਨੂੰ, ਇਹਨੇ ਦਵਾਈ ਮਾਲੀ ਨੇ
ਮਾ- ਕਿੰਨੇ ਦੀ
ਪੰਜ ਹਜ਼ਾਰ ਦੀ ਹੋਈ ਹੈ ਵੀ, ਲਿਖਾਈ ਆਪੋ ਆਪਣੀ ਹੈ।
ਪੰਜ ਹਜ਼ਾਰ ਦੀ ਹੋ ਗਈ ਵੀਰੇ, ਆਪਾਂ
ਤੇ ਕਿਹਨੇ ਲਈ ਏ?
ਇਹ ਲਈਆ ਇਹਨਾਂ ਨੇ ਚਿੜਕ ਵਾਲੇ ਬਾਈਆਂ ਨੇ।
ਲਈ ਆ
ਚੜੇਕ ਵਾਲੇ ਬਾਈਆਂ ਨੇ। ਲੈ ਵੀ ਯੂਪੇ
ਜਾਂਟੇ ਨੇ।
ਉਹ ਪੈਸੇ ਇੱਧਰ ਖੜੀ ਬਾਈ, ਉਹ ਦੇਈ ਜਾਂਦਾ
ਮੱਲਣ ਵਾਲੇ ਤੋਂ ਲਈ ਆ।
ਲਿਆ ਲਿਆ ਲਿਆ, ਤੇਰੀ ਵੀਡੀਓ ਬਣੀ ਆ।
ਪੈਸੇ।
ਜਾਂਟਾ ਚਲੇਕ ਵਾਲਾ ਵਿਛਾਉਣਾ ਪੈ।
ਆਹੋ ਚੱਲ
ਆਜੋ ਆਜੋ।
ਇਹਨੂੰ ਕਹਿੰਦੇ ਜਾਂਟਾ ਚਲੇਕ ਵਾਲਾ।
ਚੱਲ, ਕਿਸੇ ਨੇ ਤਾਂ ਦਿੱਤੀ, ਉਹਦੀ ਜਾਨ ਬਚ ਜੂ।
ਨਹੀਂ ਨਹੀਂ, ਵਧੀਆ ਗੱਲ ਹੈ।
ਨਹੀਂ ਨਹੀਂ ਸਹੀ ਹੈ। ਚਲੋ ਬਾਈ ਗਿਣਾਓ ਪੈਸੇ।
ਆ ਲੈ ਬਾਈ।
ਕੱਪੀ ਦਾ ਫੜ ਲੈ।
ਧੰਨਵਾਦ ਮਾਲੀ ਦਾ ਜਿਹੜਾ ਕਹਿੰਦਾ ਸੌਦਾ ਜਾਂਟੇ ਨੂੰ ਦੇਣਾ ਯਾਰ। ਸੌਦਾ ਉਹਨੇ
ਨਹੀਂ ਸਹੀ ਉਹਨੇ ਦਵਾਇਆ ਆਪਾਂ ਨੂੰ ਜਾਂ
ਨਹੀਂ ਨਹੀਂ, ਆਪਾਂ ਆਈ ਨਹੀਂ ਕਹਿੰਦਾ।
ਉਹਨੇ ਦਵਾਇਆ।
ਤੂੰ ਦਵਾਇਆ,
ਇਹ ਬਾਈ ਉੱਥੋਂ ਆਏ ਆ, ਮੈਂ ਕਿਹਾ ਤੇਲ ਖਰਚਾ ਕੱਢਿਆ ਕਰੋ, ਇੱਕ ਅੱਧਾ ਜਾਨਵਰ ਲਿਆ।
ਹਾਂ ਹਾਂ,
ਜਾਂ ਇਹ ਬਾਈ ਨੇ ਦਵਾਈ ਆ ਜਾਂ ਮਾਲੀ ਨੇ ਦਵਾਈ, ਪੂਰਾ ਜ਼ੋਰ ਸਾਰੇ ਬਾਈ ਨੇ ਲਾਇਆ ਬਾਈ।
ਆਪਾਂ ਓਪਨ ਕਰਦਾ ਪੰਜ ਹਜ਼ਾਰ ਜਿਹੜਾ ਮਰਜ਼ੀ।
ਬਾਈ ਉਹ ਯੂਪੇ ਬਾਈ ਸਹੀ ਆ?
ਬਾਈ ਸੋਲ ਮਾੜੀ ਮੋਟੀ
ਆ ਲਿਖੋਈ ਹੈ ਨਹੀਂ।
ਠੀਕ ਆ, ਲੈ ਦੋਲੇ ਆ ਬੱਕਰੀ ਹੋਈ ਆ ਬਾਈ ਪੰਜ ਹਜ਼ਾਰ ਦੀ।
ਪੰਜ ਸੌ ਸਾਨੂੰ ਦੇ ਦੇ ਮਾਲੀ। ਹਾਲੀ ਸੌ ਦਾ ਕਰਾ ਦੇ।
ਅੱਠ ਦਾ ਸੌਦਾ ਹੋਇਆ।
ਦੋ ਹਜ਼ਾਰ
ਬਾਕੀ ਆਪਾਂ ਗੱਲ ਕਰਦੇ ਆ ਕਿਹਨੇ ਖਰੀਦੀ ਆ ਬਈ? ਭਾਊ ਦੀ ਪੱਠ ਸੀਗੀ, ਬੜੀ ਲੱਸੀ ਕੀਤੀ ਆ। ਕਿਹਨੇ ਖਰੀਦੀ ਆ?
ਇਹ ਬਾਈ ਜਿੱਤ ਕੇ ਨੇ ਲਈ ਹੈਗੀ ਇਹ।
ਕਿੱਥੇ ਆ ਬਾਈ ਹੋਰੀ?
ਉਹ ਫਿਰ
ਲੈ, ਉਹ ਆਉਂਦੇ ਆ ਬਾਈ। ਦੋ ਹਜ਼ਾਰ ਚ ਸੌਦਾ ਹੋਇਆ ਹੈ। ਤੇ ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਪਾਉ ਦੀ ਆ।
ਲਿਖਾਈ ਭਾਊ ਦੀ ਆ। ਠੀਕ ਆ।
ਉਰੇ ਆ ਪੁੱਤ ਮੇਰਾ, ਖਾਂਦੀ ਪੀਂਦੀ ਵਧੀਆ।
ਨਹੀਂ ਹੋਇਆ ਇਹਨੂੰ। ਵਧੀਆ ਪੱਠ ਆ ਇਹ, ਕੌਣ ਹੋਇਆ ਨਹੀਂ ਇਹਨੂੰ।
ਇਹਨੂੰ ਕਹਿੰਦਾ ਨਾ ਬਲੀ ਪਈ ਆ ਪਸ਼ੂਆਂ ਚ, ਨੱਕ ਤੋਂ ਦੇਖ ਲੈ।
ਸਿੰਘ ਵੇਖ ਲੈ ਮੁੰਡੇ ਭੈਣ ਚ।
ਲੈ ਵੀ ਆਹ ਬਾਈਆਂ ਨੂੰ ਪੱਠ ਦਵਾਤੀ ਆ ਦੋ ਹਜ਼ਾਰ ਦੀ,
ਲਿਖਾਈ ਪਾਉ ਦੀ ਹੈਗੀ।
ਦੋ ਹਜ਼ਾਰ ਚ ਦਵਾ ਦੇ।
ਲਿਖਾਈ ਭਾਊ ਦੀ ਆ। ਠੀਕ ਆ ਬਾਈ।
ਠੀਕ ਹੈ ਬਾਈ,
ਕਿਹੜੇ ਨੇ ਲੈ ਲਈ?
ਇਹ ਤੇਰੇ ਜਿੱਤ ਗਲਾਂ ਨੇ
ਤੂੰ ਲੈ ਲਈ?
ਚਲੋ ਦਵਾ ਦੀ, ਦਵਾ ਦੀ, ਵਧੀਆ ਕੀਤਾ
ਬਸ ਠੀਕ ਆ ਫਿਰ।
ਉਹ ਦੋ ਹਜ਼ਾਰ ਆਉਂਦਾ ਕੀ ਹੈ ਯਾਰ?
ਯਾਰ। ਉਹਦਾ ਕੀ ਆ, ਲਿਖਾਈ ਵੀ ਉਹਦੀ ਅਠਾਰਾਂ ਸੌ ਹੀ ਰਹਿ ਗਈ।
ਨਹੀਂ ਨਹੀਂ, ਸਹੀ ਆ ਯਾਰ।
ਬਣਾ ਵੀਡੀਓ ਵੀ ਕੱਟ ਦੇ।
ਇਹ ਮੋਕ ਤਾਂ ਨਹੀਂ ਲੱਗੀ ਕਿਹੜੇ ਬੰਦੇ ਦੀ ਆ?
ਉਹ ਨਹੀਂ ਜਾ ਭਰਾਵਾ, ਵਧੀਆ ਖਾਂਦੀ ਆ।
ਹਟ ਗਈ ਮੋਕ ਲੱਗ ਕੇ ਹਟੀ ਹੋਣੀ ਆਵੇ।
ਓਏ ਆ ਮਾੜੀ ਮੋਟੀ
ਬਿਮਾਰ ਦੀ ਆਪਣੀ ਜ਼ਿੰਮੇਵਾਰੀ ਆ।
ਨਹੀਂ ਨਹੀਂ, ਸਹੀ ਆ,
ਉਹ ਭਾਊ ਮੋਗ ਮੰਗਦੇ ਲੱਗੀ
ਉਹਦੇ ਬੰਦਾ ਉਹ ਜਾਂਦਾ ਐਵੇਂ ਘੁੰਮਦੀ
ਸਹੀ ਆ ਪਰਚੀ ਯਾਰ ਪਾ
ਤੁਹਾਡੇ ਸਾਹਮਣੇ ਦੇਖ ਲਓ ਬਈ।
ਓਏ ਅਸੀਂ ਦਵਾਈ ਆ ਭਰਾ ਤੈਨੂੰ।
ਖੜੀ ਰਹਿੰਦੇ ਪੱਚੀ ਸੌ ਦੀ ਆ ਜੇ ਇਰਾਦਾ ਦਾ ਵੇਖ ਲਾ।
ਹਾਂ,
ਆ ਚੱਕ, ਹੁਣ ਲੈ ਲਈ ਹੁਣ।
ਤੂੰ ਲੈ ਲੈ ਪੰਜ ਸੌ ਨਫਾ।
ਨਹੀਂ, ਸਹੀ ਆ ਯਾਰ,
ਆ ਵੇਖ ਵੇਲਾ ਐਲ ਦੇ ਜੇਰੇ ਸਾਡੇ ਵੀ ਅਸੀਂ ਉਹ ਦਵਾਈ
ਇਹਨੂੰ ਵੀ ਪਾ ਉਹਦੇ ਚ।
ਹਾਂ,
ਇਹਦਾ ਵਜਨ ਹੈਗਾ ਨਾ।
ਨਹੀਂ ਨਹੀਂ, ਸਹੀ ਆ, ਠੀਕ ਆ ਬਾਈ। ਹਣੀ ਪੈਸੇ ਦੇ ਦੇ
ਸ਼ਾਮ ਲੋ ਲੋੜੀ ਨੂੰ
ਹਾਂ, ਪੈਸੇ ਗਣਾਉਂਦਾ ਬਾਈ।
ਹਾਂ ਕਰਾ ਬਈ ਅਜੇ ਤੈਨੂੰ ਹੀ ਲੈ ਦੀ ਕੋਲੇ ਵੀ ਨਹੀਂ ਸੀ ਤੂੰ ਸਾਡੇ ਕੰਮ ਐਲ ਦੀ ਆ ਨਹੀਂ ਹਨਾ ਵੀ।
ਪਾਉ, ਪੈਸੇ ਕਨਾ ਦੀ। ਇਹ ਇੱਕ ਦੋ, ਚੱਕ ਬਈ, ਚੱਕ ਪਾਉ।
ਸ਼ੱਕ ਭਾਊ ਯਾਰ, ਸ਼ੱਕ ਮਿੱਤਰੋ ਦੋ ਹਜ਼ਾਰ ਦੀ ਹੋ ਗਈ ਇੱਕ ਗੱਲ।
ਪਾਉ ਕੁਛ ਪਾ ਪੂ ਦਿਆ ਕਰ ਯਾਰ।
ਭਾਊ ਕੋਲ ਮਾਲ ਵਾਲਾ ਬੰਦਾ ਭੱਜ ਗਿਆ ਇਹਦਾ ਯਾਰ।
ਚੱਕ ਭਾਊ ਇਹਨੇ ਇਹਨੂੰ ਉਹਨੂੰ ਹੱਥੇ ਫੜਾ।
ਆਹ ਫੜਾ ਫੜਾ ਦੇ ਬਈ।
ਠੀਕ ਆ ਪਾਉ,
ਹਾਂ ਭਾਈ ਓਕੇ ਨਾ। ਇਹਨੇ ਲਈ, ਇਹਨੇ ਵੇਚੀ ਆ ਬਾਈ, ਇਹਨੇ ਵੇਚੀ, ਇਹਨੇ ਲਈ ਆ।
ਠੀਕ ਆ ਬਈ, ਠੀਕ, ਓਕੇ। ਖੁਸ਼ ਆ ਹੁਣ? ਇਹ ਹੋ ਗਿਆ ਭਈਆ ਸੌਦਾ, ਗਿਣ ਲਈ ਪੈਸੇ ਬਾਈ। ਠੀਕ ਆ,
ਦੋ ਸੌ ਸੌ ਇਹਨੂੰ ਦੇ ਦੇ, ਸੌ ਲਗਾ
ਠੀਕ ਆ। ਪੰਜ ਹਜ਼ਾਰ ਦਾ ਸੌਦਾ ਹੋਇਆ ਬਾਈ।
ਹੋਰ ਸੌ ਇਹਨੂੰ ਦੇ ਦੇ ਯਾਰ,
ਕਾਹਦਾ? ਇਹਦਾ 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 ਲੈ ਵੀ ਆ ਪੱਠ ਹੈ ਕਿ ਬੱਕਰਾ
ਹੋਰ ਉਹਨੂੰ ਸੌ ਦੇ ਦੇ ਬਸ।
ਦੋ ਸੌ ਦੋ ਸੌ ਲਿਖਾਈ ਇੱਧਰ ਆ, ਲਿਖਾਈ ਇੱਧਰ।
ਹੈਂ,
ਆ? ਕਰੀ ਮਾੜੀ ਖੜੀ ਬਾਈ।
ਦੋ ਸੌ ਦੇ ਦੇ ਇਹਨੂੰ।
ਚੱਕ, ਪੱਠ ਦਾ ਹੋ ਗਿਆ ਸੌਦਾ ਪੰਜ ਹਜ਼ਾਰ ਦਾ ਬਾਈ। ਕਿਹਨੇ ਖਰੀਦੀ ਆ ਇਹ?
ਹੈ ਜਿੰਦੇ ਨੇ।
ਜਿੰਦੇ ਨੇ। ਠੀਕ ਆ। ਤੇ ਕਿਹੜਾ ਪਿੰਡ ਸੀ ਆਪਣਾ ਵੀ ਵੇਚਣ ਵਾਲੇ ਦਾ? ਡੋਟ ਤੋਂ ਆਏ ਸੀ ਬਾਈ ਹੋਰੀ, ਜਿਨ੍ਹਾਂ ਨੇ ਵੇਚੀ ਆ ਤੇ ਬਾਈ ਜਿੰਦੇ ਨੇ ਖਰੀਦੀ ਆ।
ਗਿਣ ਲੈ,
ਠੀਕ ਆ ਬਾਈ ਜਿੰਦੇ।
ਮਾਰ ਕੇ ਪਾਲਾ ਉਹਦੇ।
ਗਿਣ ਲਾ, ਗਿਣ ਲਾ ਬਾਈ, ਤੂੰ ਗਿਣ ਕੇ।
ਗਿਣਤੀ ਨਹੀਂ ਮੈਂ ਤਾਂ।
ਹਾਂ, ਗਿਣ ਲਾ ਬਾਈ ਆਪਦੇ ਪੈਸੇ, ਤਸੱਲੀ ਕਰ ਲਾ।
ਇੱਕ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ।
ਪੰਜ ਹਜ਼ਾਰ ਹੋ ਗਿਆ। ਠੀਕ ਆ ਬਾਈ, ਓਕੇ।
ਇਹ ਤਾਂ ਯਾਰ ਬੱਕਰੀ ਦੇ ਬੱਕਰਾ ਵੇਚਤਾ ਕੀ ਨਾਂ
ਕਿੰਨੇ ਦਾ?
ਉਹ ਮੈਂ ਕਰਾਏ ਸੌਦਾ ਤੇਰਾ ਉੱਥੇ
ਦੱਸਦਾ ਆਪਾਂ? ਪੰਤਾਲੀ।
ਪੰਤਾਲੀ ਸੌ ਦਾ। ਕਿਹਨੇ?
ਬਰਗਾੜੀ।
ਉਹ ਖਾਰੇ ਵਾਲਿਆ ਪਰਵਿੰਦਰ, ਕਿਹਨੇ ਲਿਆ?
ਬੱਕਰੇ ਤਾਂ ਲਏ ਸੀ ਉਹਨਾਂ ਨੇ ਦਵਾਏ ਸੀ ਉਹਨੂੰ ਦੂਜੇ ਨੂੰ ਬਾਈ ਬੁਲਾਉਣਾ।
ਆਪਾਂ ਲਿਆਈ ਬਰਗਾੜੀ ਆਈ ਪਿੰਡ।
ਬਾਈ ਜੀ ਕਿਹੜਾ ਪਿੰਡ ਆ? ਬਰਗਾੜੀ। ਲੈ ਵੀ ਬਰਗਾੜੀ ਤੋਂ ਆਏ ਸੀ ਪਰਵਿੰਦਰ, ਪਰਵਿੰਦਰ ਖਾਰੇ ਵਾਲੇ ਤੋਂ ਦਵਾਇਆ।
ਆ ਬੱਕਰਾ ਬਈ। ਹਾਂ, ਪ- ਕੁਲਵਿੰਦਰ ਤੋਂ ਹੀ।
ਤੇ ਕਿੰਨੇ ਦਾ ਕਰਾਦਾ ਭਾਊ?
ਇਹ ਪੰਤਾਲੀ ਸੌ ਰੁਪਏ ਤਰ ਦਾ ਦੇਤਾ, ਲਿਖਾਈ ਇਹ ਬਾਈ ਕਰਾਉਣਗੇ।
ਲਿਖਾਈ ਇਹ ਕਰਾਉਣਗੇ। ਠੀਕ ਆ। ਲੈ ਵੀ ਆਹ ਬੱਕਰਾ ਤੁਸੀਂ ਦੇਖ ਸਕਦੇ ਹੋ, ਬਰਗਾੜੀ ਤੋਂ ਆਏ ਸੀ ਬਾਈ ਹੋਰੀ ਤੇ ਪਰਵਿੰਦਰ ਖਾਰੇ ਵਾਲੇ ਤੋਂ ਬੱਕਰਾ ਦਵਾਤਾ ਪੰਤਾਲੀ ਸੌ ਦਾ। ਲਿਖਾਈ ਕਰਾਉਣਗੇ ਬਾਈ ਹੋਰਾਂ ਦਾ ਸੰਤਾਲੀ ਸੌ ਦੇ ਪਏ ਨਾ। ਠੀਕ ਆ ਬਾਈ, ਠੀਕ ਆ।